ਦੋਕੋ ਦਾ ਉਸਕਾਲ ਕੋ ਵਾਹਿਗੁਰੂ ਦਾ ਸੱਚੇ ਤਖਤ ਦਾ ਕਮ ਇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਸ ਹੁਕਮ ਦੀ ਪੂਰਤੀ ਕਰ ਰਹੇ ਆਂ ਔਰ ਸੇਵਾ ਤੇ ਸਿਮਰਨ ਜਿਹੜਾ ਸਿੱਖੀ ਦੇ ਵਿੱਚ ਇੱਕ ਬਲੱਖਣ ਸਿਧਾਂਤ ਸਤਗੁਰਾਂ ਨੇ ਦਿੱਤਾ ਆ ਤੇ ਨਾਲ ਦੇਖੋ ਗੱਡੀ ਵੱਡੀ ਮਰਜਾਦਾ ਸਰਦੀ ਹੈ ਕਿ ਜੇ ਕਿਸੇ ਸਿੱਖ ਨੂੰ ਕੋਈ ਅਵਗਿਆ ਹੁੰਦੀ ਹੈ ਕੋਈ ਭੋਲ ਹੁੰਦੀ ਹੈ ਤੇ ਉਹਦੀ ਵੀ ਸੁਧਾਈ ਜਿਹੜੀ ਹੈ ਉਹ ਸੇਵਾ ਤੇ ਸਿਮਰ ਨਾਲ ਕੀਤੀ ਜਾਂਦੀ ਹੈ ਅੱਜ ਉਸ ਜਿਹੜੀ ਤਨਖਾਹ ਆ ਉਹਦਾ ਇਹਦਾ ਸੇਵਾ ਤੇ ਸਿਮਰੰ ਦਾ ਜਿਹੜਾ ਹੁਕਮ ਹੋਇਆ ਹੈ ਉਹਦਾ ਅੱਜ ਤੀਜਾ ਦਿਨ ਸੀ ਉਹ ਜਿਹੜੀ ਸ਼੍ਰੀ ਅਕਾਲ ਤਖਸਾਲੋਂ ਪੰਥ ਸਿੰਘ ਸਹਿਬਾਨ ਵੱਲੋਂ ਹੁਕਮ ਸੁਣਾਇਆ ਗਿਆ ਸੀ ਉਹਦੀ ਅੱਜ ਹੁਕਮ ਦੀ ਜਿਹੜੀ ਆ ਤੀਜੇ ਦਿਨ ਦੀ ਪੂਰਤੀ ਕੀਤੀ ਉਹਨੂੰ ਇਸ ਤੋਂ ਬਾਅਦ ਕਿੱਥੇ ਕਿੱਥੇ ਜਾਣਾ ਇਸ ਤੋਂ ਬਾਅਦ ਜਿਹੜਾ ਹੁਕਮ ਹੈ ਉਹ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਤਨਤਨ ਸਾਹਿਬ ਦੀ ਹੈ ਉੱਥੇ 分かんない。<music>